Pathankot Gurdaspur ਮਾਰਗ ਤੇ ਦੀਨਾਨਗਰ ਨਜ਼ਦੀਕ ਧਰਮਾਈ ਨਹਿਰ ਉੱਤੇ ਅੱਜ ਸਵੇਰੇ ਇੱਕ ਨਿੱਜੀ ਬੱਸ ਵੱਲੋਂ ਫੇਟ ਮਾਰਨ ਦੇ ਕਾਰਨ ਸਕੂਲੀ ਲੜਕੀਆਂ ਨਾਲ ਭਰਿਆ ਆਟੋ ਨਹਿਰ ਵਿੱਚ ਜਾ ਡਿੱਗਾ। ਹਾਦਸੇ ਸਮੇਂ ਆਟੋ ਵਿੱਚ 7 ਸਕੂਲੀ ਲੜਕੀਆਂ ਸਵਾਰ ਸਨ। ਹਾਦਸੇ ਬਾਰੇ ਪਤਾ ਚੱਲਦੇ ਹੀ ਮੌਕੇ ਤੇ ਇਕੱਠਾ ਹੋਏ ਲੋਕਾਂ ਵੱਲੋਂ ਨਹਿਰ ਵਿੱਚ ਡਿੱਗੀਆਂ ਬੱਚੀਆਂ ਨੂੰ ਬਚਾਉਣ ਲਈ ਕੰਮ ਸ਼ੁਰੂ ਕਰ ਦਿੱਤੇ ਗਏ। ਇਸ ਘਟਨਾ ਵਿੱਚ ਪ੍ਰਮਾਤਮਾ ਦੀ ਅਪਾਰ ਕਿਰਪਾ ਸਦਕਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਇੱਕ ਵਾਰ ਫਿਰ ਤੇਜ਼ ਰਫ਼ਤਾਰੀ ਇੱਕ ਵੱਡੇ ਹਾਦਸੇ ਨੂੰ ਸੱਦਾ ਦੇ ਸਕਦੀ ਸੀ। ਫਿਲਹਾਲ ਲੋਕਾਂ ਨੇ ਬੱਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਡਰਾਈਵਰ ਫਰਾਰ ਦੱਸਿਆ ਜਾ ਰਿਹਾ ਹੈ।
ਅਸੀਂ ਧਮਰਾਈ ਦੇ ਆ ਲੋਕਲ।
ਹਾਂਜੀ।
ਤੇ ਬੱਸ ਖੜੀ ਇੱਥੇ, ਟੈਂਪੂ ਖੜਾ ਸੀ ਸਵਾਰੀਆਂ ਵਾਲਾ, ਕੋਈ 6 ਕੁੜੀਆਂ ਸੀ ਵਿੱਚ, ਬੱਚੇ ਸੀ ਤੇ ਇੱਕ ਲੇਡੀ ਸੀ।
ਹਾਂਜੀ ਹਾਂਜੀ।
ਤੇ ਪਿੱਛੋਂ ਬੱਸ ਆਈ ਆ ਕਾਫੀ ਮਤਲਬ ਭਰੀ ਸਵਾਰੀਆਂ ਨਾਲ ਤੇ ਉਹ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਕਹਿ ਨਹੀਂ ਸਕਦੇ, ਉਹਨੇ ਟੈਂਪੂ ਦੇ ਮਾਰੀ ਟੱਕਰ, ਟੈਂਪੂ ਸਿੱਧਾ ਗਿਆ ਨਹਿਰ 'ਚ।
ਜੀ। ਠੀਕ ਹੈ ਜੀ।
ਤੇ ਬਾਕੀ ਬੱਚੇ ਤੇ ਅਸੀਂ ਸਾਰੀਆਂ ਸਵਾਰੀਆਂ ਕੱਢ ਲਈਆਂ, ਉਹਦੇ ਬੈਗ ਮੋਬਾਈਲ ਆ ਉਹ ਵਿੱਚ ਹੀ ਆ ਜੀ, ਪਤਾ ਨਹੀਂ ਹੁਣ ਵਿੱਚ ਟੈਂਪੂ ਦੇ ਵਿੱਚ ਆ ਜਾਂ ਰੁੜ ਗਏ ਆ। ਤੇ ਕੁਛ ਨਹੀਂ।
ਕਿਹੜੇ ਕਿਹੜੇ ਸੱਟ ਪੇਟ ਤੇ ਨਹੀਂ ਲੱਗੀ?
ਨਹੀਂ, ਸੱਟ ਇੱਕ ਲੇਡੀ, ਇੱਕ ਜਨਾਨੀ ਦੇ ਲੱਗੀ ਆ ਸਿਰ ਤੇ।
ਅੱਛਾ ਜੀ।
ਤੇ ਬਾਕੀ ਬੱਚੇ ਦੇ ਹਾਲਤ ਘਰ ਪਹੁੰਚਾ ਤੇ ਉਹਨਾਂ ਨੂੰ ਕਹਿ ਨਹੀਂ ਸਕਦੇ ਸੱਟ ਲੱਗੀ ਜਾਂ ਨਹੀਂ, ਗੁੱਝੀਆਂ ਲੱਗੀਆਂ ਹੋਣਗੀਆਂ।
ਤੇ ਇਹ ਕਿਹੜੀ ਜਗ੍ਹਾ ਆ?
ਇਹ ਧਮਰਾਈ ਪੁਲ ਆ।
ਪਠਾਨਕੋਟ ਤੋਂ ਕੰਵਲ ਰੰਧਾਵਾ ਦੀ ਰਿਪੋਰਟ।